ਤੁਸੀਂ ਡੇਲੀ ਵਲੌਗ। ਅੱਜ ਹੈਗੀ ਤਰੀਕ ਤਿੰਨ ਤਿੰਨ ਦੋ ਹਜ਼ਾਰ ਤੇਈ ਜੀ, ਠੀਕ ਹੈ, ਤਿੰਨ ਤਿੰਨ ਦੋ ਹਜ਼ਾਰ ਤੇਈ ਤੇ ਇੱਕ ਵੱਜ ਗਏ। ਮੈਂ ਤੁਹਾਨੂੰ ਪਤਾ ਹੀ ਹੈ, ਮੈਂ ਸਟੂਡੀਓ ਚ ਆ ਗਿਆ ਮੇਨ ਚੈਨਲ ਬਣਾਉਣ ਵਾਸਤੇ। ਬਣਾ ਕੇ ਐਡਿਟ ਅਪਲੋਡ ਕਰਕੇ ਤੁਹਾਨੂੰ ਬਾਅਦ ਵਿੱਚ ਮਿਲੂੰਗਾ। ਜੇ ਪੁਰਾਣੀ ਉਹਨੂੰ ਦੇਖ ਜਾ ਕੇ ਦੇਖ ਸਕਦੇ ਹੋ। ਪਹਿਲਾਂ ਤੁਸੀਂ ਧੁੱਪ ਦੇ ਦਰਸ਼ਨ ਕਰੋ ਜੀ, ਕਿਉਂਕਿ ਆਪਾਂ ਦੇਖ ਲਓ ਆਪਣਾ ਮੂਡ ਦਾ ਪਤਾ ਨਹੀਂ ਲੱਗਦਾ। ਜੋ ਗਰਮੀ ਹੁੰਦੀ ਆ ਉਹ ਆਪਾਂ ਕਹਿੰਦੇ ਵੀ ਧੁੱਪ ਬਹੁਤ ਜ਼ਿਆਦਾ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ। ਕੱਲ੍ਹ ਵੀ ਬਹੁਤ ਜ਼ਿਆਦਾ ਤੇਜ਼ ਧੁੱਪ ਸੀ, ਜੋ ਮੈਂ ਕੱਲ੍ਹ ਸ਼ਾਮ ਨੂੰ ਜੋ ਚੀਜ਼ ਲੈਣ ਗਿਆ ਸੀ, ਜੋ ਤੁਸੀਂ ਕੱਲ੍ਹ ਅੱਜ ਵਾਲੀ ਵੀਡੀਓ ਦੇਖੀ ਜਾ ਕੇ ਦੇਖ ਸਕਦੇ ਹੋ ਕੀ ਕੁਛ ਖਾਧਾ ਅਤੇ ਕੀ ਕੁਛ ਹੋਇਆ, ਉਹ ਵੀ ਸਾਰਾ ਕੁਛ ਡਿਟੇਲ 'ਚ ਦੱਸਿਆ ਹੋਇਆ ਹੈਗਾ, ਜਾ ਕੇ ਦੇਖ ਸਕਦੇ ਹੋ। ਅਤੇ ਠੰਡ ਦੇ ਵਿੱਚ ਆਪਾਂ ਨੂੰ ਧੁੱਪ ਵਧੀਆ ਲੱਗਦੀ ਹੈ, ਉਹੀ ਧੁੱਪ ਗਰਮੀ ਦੇ ਵਿੱਚ ਤੇਜ਼ ਹੋ ਜਾਂਦੀ, ਉਹੀ ਆਪਾਂ ਨੂੰ ਵਧੀਆ ਨਹੀਂ ਲੱਗਦੀ ਹੈਗੀ। ਇਹ ਰੱਬ ਦੇ ਰੰਗ ਨੇ, ਠੀਕ ਹੈ ਜੀ। ਅਤੇ ਹੁਣ ਆਪਾਂ ਪਹਿਲਾਂ ਕੋਟੀ ਸਵੈਟਰ ਪਾਉਂਦੇ ਸੀ, ਫਿਰ ਅੱਧੀਆਂ ਬਾਹਾਂ ਜਾਣੀ ਕਿ ਪੂਰੀਆਂ ਬਾਹਾਂ ਦੇ ਵਿੱਚ ਆ ਕੇ ਫਿਰ ਅੱਧੀਆਂ ਬਾਹਾਂ ਵਿੱਚ ਆਵਾਂਗੇ, ਠੀਕ ਹੈ ਜੀ। ਚਲੋ ਹੁਣ ਮੈਂ ਮੇਨ ਚੈਨਲ ਬਣਾਉਣਾ, ਬਣਾ ਕੇ ਐਡਿਟ ਅਪਲੋਡ ਕਰਕੇ ਤੁਹਾਨੂੰ ਬਾਅਦ ਵਿੱਚ ਮਿਲਾਂ। ਹੁਣ ਜੋ ਸਮਾਂ ਰਾਤ ਹੋਊਗੀ ਉਦੋਂ ਮੈਂ ਰਾਤ ਨੂੰ ਮਿਲੂੰਗਾ। ਅੱਜ ਮੈਂ ਇੱਕ ਹੋਰ ਕੰਮ ਕਰਨ ਜਾ ਰਿਹਾ, ਦੱਸਣ ਜਾ ਰਿਹਾ ਕਿ ਮੈਂ ਜਦੋਂ ਦੁਪਹਿਰੇ ਰੈਸਟ ਕਰਦਾ ਨਾ, ਮੈਂ ਦੁਕਾਨ ਦੇ ਵਿੱਚ ਹੀ ਕਰੂੰਗਾ, ਠੀਕ ਹੈ। ਉੱਥੇ ਚਟਾਈ ਵਿਛਾ ਕੇ ਜਾਂ ਦਰੀ ਵਿਛਾ ਕੇ ਪਾਊਂਗਾ, ਕਿਉਂਕਿ ਉੱਥੇ ਕਈ ਵਾਰ ਕਸਟਮਰ ਆ ਜਾਂਦਾ, ਉਹਨੂੰ ਦਿੱਕਤ ਆ ਜਾਂਦੀ ਸੀ, ਦੁਕਾਨ ਦੇ ਵਿੱਚ ਹੀ ਰਹੂੰਗਾ। ਚਲੋ ਮੈਂ ਹੁਣ ਮੇਨ ਚੈਨਲ ਬਣਾ ਕੇ ਅਤੇ ਮੈਂ ਹੁਣ ਸ਼ੂਟ ਕਰਕੇ ਦੁਕਾਨ 'ਚ ਪੈਣਾ ਅਤੇ ਬਾਅਦ ਦੇ ਵਿੱਚ ਅਪਲੋਡ ਕਰੂੰਗਾ ਤਿੰਨ ਚਾਰ ਵਜੇ, ਅਤੇ ਤੁਹਾਨੂੰ ਮੈਂ ਉਦੋਂ ਰਾਤ ਨੂੰ ਮਿਲੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਮਿਲਦਾ ਤੁਹਾਨੂੰ ਰਾਤ ਨੂੰ। ਅੱਠ ਵੱਜ ਕੇ ਇੱਕੀ ਮਿੰਟ ਹੋ ਗਏ, ਕਾਫੀ ਦਸਾਂ ਰਾਤ ਦੇ ਅੱਠ ਵੱਜ ਕੇ ਇੱਕੀ ਮਿੰਟ ਹੋ ਗਏ ਨੇ ਅਤੇ ਮੈਂ ਦੁਕਾਨ ਤੋਂ ਆ ਗਿਆ। ਤੁਸੀਂ ਜੀ ਪੁਰਾਣੇ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ। ਅਤੇ ਆਹ ਦੇਖੋ ਜੀ, ਅਤੇ ਹਨੇਰਾ ਗਾ, ਤੁਸੀਂ ਦੱਸ ਸਕਦੇ ਹੋ ਹਨੇਰਾ ਕਿਸ ਤਰ੍ਹਾਂ ਦਾ। ਤੁਹਾਡੇ ਤੁਸੀਂ ਕਿਹੜੇ ਏਰੀਏ 'ਚ ਵੀਡੀਓ ਦੇਖਦੇ ਹੋ, ਪੰਜਾਬ 'ਚ ਦੇਖਦੇ ਹੋ, ਬਾਹਰਲੇ ਸੂਬਿਆਂ 'ਚ ਦੇਖਦੇ ਹੋ ਜਾਂ ਇਹ ਆਪਣੇ ਭਾਰਤ ਤੋਂ ਦੇਖਦੇ ਹੋ ਜਾਂ ਬਾਹਰਲੇ ਦੇਸ਼ 'ਚ ਦੇਖਦੇ ਹੋ, ਤੁਸੀਂ ਦੱਸ ਸਕਦੇ ਹੋ। ਅਤੇ ਤੁਸੀਂ ਪਾ ਸਾਰੀਆਂ ਵੀਡੀਓ ਜਾ ਕੇ ਦੇਖਿਆ ਕਰੋ, ਕਿਉਂਕਿ ਤੁਹਾਡੇ ਵਾਸਤੇ ਮੋਟੀਵੇਸ਼ਨ ਵੀਡੀਓ ਲੈ ਕੇ ਆਉਣਾ ਰਹਿਣਾ। ਮੋਟੀਵੇਟ ਮੈਂ ਆਪਦੇ ਆਪ ਹੀ ਹੁੰਦਾ ਵੈਸੇ, ਅਤੇ ਤੁਹਾਨੂੰ ਵੀ ਕਰਨ ਦੀ ਕੋਸ਼ਿਸ਼ ਕਰਦਾ ਵੀ ਕਿਸ ਤਰ੍ਹਾਂ ਦਾ ਮੈਂ ਮਾਹੌਲ ਹੁੰਦਾ, ਕਿਸ ਤਰ੍ਹਾਂ ਦਾ ਮੇਰਾ ਘਟਨਾ ਵਾਪਰ ਜਾਂਦਾ, ਕੀ ਹੋ ਜਾਂਦਾ ਕਈ ਵਾਰ ਮੇਰੇ ਨਾਲ, ਕਈ ਵਾਰ ਕੁਛ ਵੀ ਹੋ ਜਾਂਦਾ, ਕੁਛ ਵੀ ਹੋ ਸਕਦਾ। ਹਜੇ ਤੱਕ ਤਾਂ ਫਿਲਹਾਲ ਠੀਕ ਹੈ, ਕੱਲ੍ਹ ਨੂੰ ਦੇਖਦਾ ਕੱਲ੍ਹ ਵੀ ਕੀ ਹੋ ਸਕਦਾ, ਜਾਂ ਅੱਜ ਦੇਖਦੇ ਹਾਂ ਕੀ ਹੋ ਜਾਵੇ, ਉਹ ਰੱਬ ਨੂੰ ਪਤਾ ਜਾਂ ਜਾਂ ਰੱਬ ਨੂੰ ਪਤਾ, ਆਉਣ ਵਾਲਾ ਕੱਲ੍ਹ ਨੂੰ ਪਤਾ, ਠੀਕ ਹੈ ਜੀ। ਚਲੋ ਮੈਂ ਹੁਣ ਮੈਂ ਦੁਕਾਨ 'ਤੇ ਆ ਗਿਆ, ਹੁਣ ਮੈਂ ਕੱਪੜੇ ਬਦਲਣ ਲੱਗਿਆ, ਕੱਪੜੇ ਬਦਲ ਕੇ ਰੋਟੀ ਖਾਊਂਗਾ ਅਤੇ ਰੋਟੀ ਖਾ ਕੇ ਮੈਂ ਸੌਂਗਾ ਨੌ ਵਜੇ, ਜੋ ਕਿ ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ। ਪੁਰਾਣੇ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ, ਪਿਛਲੇ ਸਾਲਾਂ ਵੀਡੀਓ ਜਾ ਕੇ ਦੇਖ ਸਕਦੇ ਹੋ। ਕਿਹੜੇ ਟੌਪਿਕ ਤੇ ਵੀਡੀਓ ਲੈ ਕੇ ਮੈਂ ਟੌਪਿਕ ਤੇ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਅਤੇ ਤੁਹਾਨੂੰ ਮੈਂ ਦੱਸ ਦੂੰਗਾ ਵੀ ਇੰਨੀਆਂ ਵੀਡੀਓ ਲੈ ਕੇ ਆਉਣਾ। ਤੁਸੀਂ ਮੈਨੂੰ ਪਲੀਜ਼ ਫੋਲੋ ਕਰੋ ਜ਼ਿਆਦਾ ਤੋਂ ਜ਼ਿਆਦਾ ਅਤੇ ਮੈਨੂੰ ਸਪੋਰਟ ਕਰੋ ਅਤੇ ਕਿਸੇ ਨੂੰ ਸਭ ਨੂੰ ਪਤਾ ਲੱਗ ਜੇ ਵੀ ਕਿ ਛੋਟੇ ਮੈਂ ਛੋਟੇ ਜਿਹੇ ਸ਼ਹਿਰ ਤੋਂ ਬਿਲੋਂਗ ਕਰਦਾ ਅਤੇ ਉਹ ਮੇਰਾ ਸ਼ਹਿਰ ਮਸ਼ਹੂਰ ਹੋ ਜਾਵੇ ਅਤੇ ਮੈਂ ਮਸ਼ਹੂਰ ਹੋ ਜਾਵਾਂ ਅਤੇ ਮੈਨੂੰ ਲੋਕ ਪਤਾ ਲੱਗ ਜੇ ਵੀ ਕਿਸ ਤਰ੍ਹਾਂ ਦਾ ਬੰਦਾ ਵੀ ਕਿਵੇਂ ਮਿਹਨਤ ਕਰਕੇ ਅੱਗੇ ਵਧ ਸਕਦਾ। ਚਲੋ ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਤੁਸੀਂ ਵੀਡੀਓ 'ਚ ਆਪਣਾ ਸਕਿਪ ਨਾ ਕਰੋ। ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਅਗਲਾ ਦਿਨ ਕਾਫੀ ਦੱਸਦਾ ਦੋਸਤੋ, ਅੱਜ ਅਗਲਾ ਦਿਨ ਅੱਜ ਹੈਗਾ ਚਾਰ ਮਾਰਚ ਦੋ ਹਜ਼ਾਰ ਤੇਈ ਜੀ, ਕਾਫੀ ਚਾਰ ਤਿੰਨ ਦੋ ਹਜ਼ਾਰ ਤੇਈ ਤੇ ਛੇ ਵਜੇ ਇਕਵੰਜਾ ਮਿੰਟ ਹੋ ਗਏ ਨੇ। ਮੈਂ ਪੌਣੇ ਛੇ ਜੂਨ ਛੇ ਵਜੇ ਉੱਠਿਆ ਸੀ, ਸਵਾ ਕੁ ਛੇ ਉੱਠਿਆ ਸੀ, ਸਵਾ ਛੇ ਵਜੇ ਉੱਠ ਕੇ ਮੈਂ ਸੈਰ ਕਰਨ ਗਿਆ ਭੱਜ ਭੱਜ ਕੇ ਅਤੇ ਮੇਰੇ ਮਗਰ ਜੋ ਕਤੂਰਾ ਛੋਟਾ ਜਿਹਾ ਉਹ ਲੱਗ ਗਿਆ। ਫਿਰ ਚੱਲ ਕੋਈ ਗੱਲ ਨਹੀਂ, ਮੈਂ ਆ ਗਿਆ ਅਤੇ ਹੁਣ ਮੈਂ ਘਰ ਆ ਗਿਆ, ਘਰ ਆ ਕੇ ਆ ਗਿਆ ਅਤੇ ਸਾਡਾ ਸਟੂਰ ਕਰਨ ਆ ਗਿਆ। ਹੁਣ ਮੈਂ ਬੁਰਸ਼ ਕਰੂੰਗਾ ਅਤੇ ਪਾਣੀ ਪੀਊਂਗਾ ਅਤੇ ਉਹ ਤੋਂ ਬਾਅਦ ਵਿੱਚ ਨਹਾਊਂਗਾ, ਨਹਾ ਕੇ ਤਿਆਰ ਹੋਊਂਗਾ ਅਤੇ ਮੈਂ ਕਿਤੇ ਮੈਂ ਪ੍ਰੋਗਰਾਮ ਬਣ ਰਿਹਾ, ਕੀ ਪ੍ਰੋਗਰਾਮ ਬਣ, ਕੀ ਸਰਪ੍ਰਾਈਜ਼ ਆ, ਉਹ ਤੁਹਾਨੂੰ ਮੈਂ ਜਦੋਂ ਮੈਂ ਰੋਟੀ ਖਾਣ ਆਊਂਗਾ ਉਦੋਂ ਦੱਸੂੰਗਾ, ਉਦੋਂ ਵੀਡੀਓ ਤੋਂ ਦੱਸੂੰਗਾ ਤੇ ਐਂਡ ਕਰੂੰਗਾ। ਤੇ ਜੇ ਤੁਸੀਂ ਪੁਰਾਣੇ ਮੈਨੂੰ ਦੇਖਣਾ ਜਾ ਕੇ ਦੇਖ ਸਕਦੇ ਹੋ। ਤੇ ਹੁਣ ਮੈਂ ਦੱਸਣ ਲੱਗੂੰਗਾ ਕਿ ਬਾਹਰ ਜਾਊਂਗਾ ਮੈਂ, ਕਿੱਥੇ ਜਾਊਂਗਾ ਉਹ ਮੈਂ ਅਗਲੀ ਅਗਲੀ ਜੋ ਵੀਡੀਓ ਆ ਉਹਦੇ ਵਿੱਚ ਦੱਸੂੰਗਾ। ਤੇ ਮੈਂ ਕਿੱਥੇ ਜਾ ਰਿਹਾ, ਮੈਂ ਕਿੱਥੇ ਪਲਾਨ ਕਰ ਰਿਹਾ ਉਹ ਦੱਸੂੰਗਾ। ਚਲੋ ਜਦ ਅੱਗੇ ਵੀਡੀਓ ਆਊਗੀ ਨਾ, ਜਿਵੇਂ ਦੋ ਨੌ ਕੁ ਵਜੇ, ਨੌ ਸਾਢੇ ਨੌ, ਜਦੋਂ ਵੀ ਰੋਟੀ ਖਾਊਂਗਾ ਉਦੋਂ ਤੁਹਾਨੂੰ ਦੱਸੂੰਗਾ ਕਿ ਮੈਂ ਕਿੱਥੇ ਜਾਣਾ। ਉਹ ਨਹੀਂ ਦੱਸਦਾ ਵੀ ਮੈਂ ਕਿੱਥੇ ਜਾਣਾ, ਤੇ ਦੱਸਦਾ ਵੀ ਪਲਾਨ ਕਰ ਰਿਹਾ ਜਾਂ ਨਹੀਂ ਕਰ ਰਿਹਾ, ਉਹ ਵੀ ਦੱਸੂੰਗਾ ਕਿੱਥੇ ਜਾਣ ਦਾ। ਠੀਕ ਹੈ ਜੀ, ਤੁਸੀਂ ਵੀਡੀਓ 'ਚ ਬਣਾ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਨੌ ਸਾਢੇ ਨੌ ਵਜੇ। ਤੋ ਤੇ ਸਵਾ ਨੌ ਵਜੇ ਘਰ ਆ ਗਏ, ਘਰ ਆ ਕੇ ਮੈਂ ਰੋਟੀ ਖਾਧੀ ਸਵੇਰ ਦੀ। ਹੁਣ ਸਾਢੇ ਨੌ ਹੋ ਗਏ ਨੇ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਧੁੱਪ ਨਾਲ ਬਹੁਤ ਜ਼ਿਆਦਾ ਤੇਜ਼ ਧੁੱਪ ਆਉਂਦੀ ਆ। ਦੇਖੋ ਧੁੱਪ ਨਾਲ ਸਾਰੇ ਬੈੱਡ 'ਤੇ ਧੁੱਪ ਆ ਜਾਂਦੀ ਆ। ਠੀਕ ਹੈ ਜੀ। ਤੇ ਕੱਲ੍ਹ ਜਦੋਂ ਮੈਂ ਫੋਨ ਸ਼ੂਟ ਕਰਕੇ ਹਟਿਆ ਸੀ ਰਾਤ ਨੂੰ, ਤਾਂ ਜਿਹੜੀ ਉਹ ਮੇਰੇ ਫੋਨ ਆ, ਫੋਨ ਹੱਥੋਂ ਤੋਂ ਗਿਰ ਗਿਆ ਸੀ ਪਰ ਬਚ ਗਿਆ, ਤੇ ਮੇਰੇ ਦਿਲ ਦੀ ਧੜਕਣ ਵੀ ਤੇਜ਼ ਹੋ ਗਈ ਸੀ। ਤੇ ਤੁਹਾਨੂੰ ਦੱਸਣ ਲੱਗਾ ਕਿ ਅੱਜ ਮੈਂ ਕੀ ਕਰਨ ਲੱਗਿਆ। ਉਹ ਤੋਂ ਪਹਿਲਾਂ ਮੇਰੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਪਿਆਰਾ ਜਿਹਾ ਕਮੈਂਟ ਕਰ ਲਓ, ਤਾਂ ਸਾਰਿਆਂ ਨੂੰ ਪਤਾ ਲੱਗ ਜੇ ਕਿ ਮੈਂ ਕੀ ਕੀ ਦੱਸਣ ਲੱਗਾ ਤੁਹਾਨੂੰ। ਜੋ ਦੱਸਣ ਰਿਹਾ ਕਿ ਮੈਂ ਦੋ ਦਿਨ ਟਰੈਵਲ ਕਰੂੰਗਾ, ਇਹ ਦੱਸਣ ਕਿ ਦੋ ਦਿਨ ਮੈਂ ਆਊਟ ਆਫ ਸਟੇਸ਼ਨ ਜਾਊਂਗਾ, ਬਾਹਰ ਜਾਊਂਗਾ ਘੁੰਮਣ ਵਾਸਤੇ। ਦੋ ਦਿਨ ਮੈਂ ਬਾਹਰ ਜਾ ਰਿਹਾ, ਦੋ ਦਿਨਾਂ ਲਈ, ਠੀਕ ਆ, ਬਾਹਰ ਜਾ ਰਿਹਾ ਦੱਸਣ, ਦੋ ਦਿਨਾਂ ਲਈ ਬਾਹਰ ਜਾ ਰਿਹਾ। ਜਿਹਨਾਂ ਵੀਡੀਓ ਵਧੀਆ ਲੱਗੇ ਲਾਈਕ ਕਰ ਲਓ। ਕਦੋਂ ਜਾ ਰਿਹਾ ਉਹ ਤੁਹਾਨੂੰ ਮੈਂ ਪਤਾ ਲੱਗ ਜੂਗਾ ਅਗਲੀ ਵੀਡੀਓ 'ਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਨੋਟੀਫਿਕੇਸ਼ਨ ਬਟਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ ਮੇਰੀ ਵੀਡੀਓ ਸਾਨੂੰ ਪਹਿਲਾਂ ਦੇਖਣ ਲਈ। ਜੇ ਤੁਸੀਂ ਮੇਰਾ social media Instagram, Facebook, Twitter ਕੋ ਤੁਸੀਂ ਫੋਲੋ ਕਰਨਾ ਚਾਹੁੰਦੇ ਹੋ, ਸਾਰੇ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਜੇ ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹੋ ਹਿੰਦੀ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ। ਤੇ ਰੀਲਸ ਆਉਂਦੀ ਹੁੰਦੀ ਆ, ਇੱਕ ਅੱਧੇ ਦਿਨ ਕਦੇ ਨਹੀਂ ਆ ਸਕਦੀ, ਵੈਸੇ ਰੀਲਸ ਰੈਗੂਲਰ ਹੁੰਦੀ ਆ, ਜਾ ਕੇ ਫੋਲੋ ਕਰ ਸਕਦੇ ਹੋ। ਜੇ ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹੋ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਸਾਹਮਣੇ ਨਹੀਂ ਤੁਹਾਡੇ ਮਨ 'ਚ ਗੱਲ ਆ ਤਾਂ ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਹੋ ਸਕਦੇ ਹੋ। ਸਾਰਿਆਂ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ ਮੈਂ। ਮਿਲਦੇ ਹਾਂ ਹੋਰ ਵੀਡੀਓ 'ਚ ਦੇ ਨਾਲ। ਜੈ ਹਿੰਦ, ਜੈ ਭਾਰਤ।